ਫਿਰ ਸਾਡਾ ਜਿਹੜਾ ਭਾਰ ਆ ਉਹ ਵਧਣਾ ਸ਼ੁਰੂ ਹੋ ਜਾਂਦਾ ਵਾ। ਉਹਨੇ ਤੁਹਾਡੇ ਲੀਵਰ ਦੇ ਉੱਤੇ ਇਫੈਕਟ ਪਾਉਣਾ ਵਾ, ਤੁਹਾਡੇ ਲੀਵਰ ਨੂੰ ਖਰਾਬ ਕਰਨਾ ਵਾ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਿਲਕੁਲ ਤੰਦਰੁਸਤ ਰਹੋਗੇ, ਫਿੱਟ ਰਹੋਗੇ। ਤੁਸੀਂ ਕਹਿੰਦੇ ਵੀ ਜਿਹੜਾ ਸਾਡਾ ਭਾਰ ਆ ਉਹ ਬਿਲਕੁਲ ਨਾ ਵਧੇ, ਸਰੀਰ ਲਈ ਆਪਣੀ ਸਿਹਤ ਲਈ ਇੱਕ ਘੰਟਾ ਕੱਢੋਗੇ ਨਾ, ਫਿਰ ਤੁਸੀਂ ਆਪਣੀ ਸਿਹਤ ਦਾ ਖਿਆਲ ਨਹੀਂ ਰੱਖ ਸਕਦੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister SAROAY Fitness ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਸਿਹਤਮੰਦ, ਤੰਦਰੁਸਤ ਤੇ ਫਿੱਟ ਰਹਿਣਾ ਚਾਹੁੰਦੇ ਹੋ, ਤੁਸੀਂ ਕਹਿੰਦੇ ਹੋ ਵੀ ਜਿਹੜਾ ਸਾਡਾ ਭਾਰ ਆ ਉਹ ਬਿਲਕੁਲ ਨਾ ਵਧੇ, ਸਗੋਂ ਸਾਡਾ ਭਾਰ ਆ ਜਿਹੜਾ ਉਹ ਘਟੇ ਹੀ ਘਟੇ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਮੈਂ ਤੁਹਾਡੇ ਨਾਲ ਕੁਝ ਕੁ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਮੈਂ ਸ਼ੇਅਰ ਕਰਨਾ ਚਾਹੁੰਦਾ। ਅਗਰ ਤੁਸੀਂ ਉਸ ਗੱਲਾਂ ਨੂੰ ਤੁਸੀਂ ਧਿਆਨ ਨਾਲ ਸੁਣ ਲਿਆ ਤੇ ਉਹਨਾਂ ਤੇ ਤੁਸੀਂ ਅਮਲ ਕਰ ਗਏ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਯਾਰ, ਦੁਨੀਆ ਤੇ ਕੋਈ ਵੀ ਇਹੋ ਜਿਹੀ ਤਾਕਤ ਨਹੀਂ ਹੈਗੀ ਜਿਹੜੀ ਤੁਹਾਨੂੰ ਬਿਮਾਰ ਕਰ ਸਕੇ ਤੇ ਤੁਹਾਡਾ ਜਿਹੜਾ ਭਾਰ ਆ ਉਹ ਵਧਾ ਸਕੇ। ਕਿਉਂਕਿ ਦੇਖੋ ਯਾਰ, ਜਿੰਨੀ ਵੀ ਮੇਰੀ ਏਜ ਆ, ਜਿੰਨੀ ਕੁ ਮੇਰੀ ਏਜ ਹੈਗੀ ਹੈ ਪੈਂਤੀ ਛੱਤੀ ਸਾਲ ਦੀ, ਉਹਦੇ ਐਕਸਪੀਰੀਅੰਸ ਦੇ ਹਿਸਾਬ ਨਾਲ ਮੈਂ ਤੁਹਾਡੇ ਨਾਲ ਗੱਲ ਕਰਦਾ ਪਿਆ ਵਾਂ, ਹਨਾ। ਸੋ ਮੈਂ ਆਪਣੀ ਲਾਈਫ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਮੈਂ ਆਪਣੀ body ਦੇ ਉੱਤੇ, ਆਪਣੇ ਸਰੀਰ ਦੇ ਉੱਤੇ ਮੈਂ ਐਕਸਪੈਰੀਮੈਂਟ ਕਰਕੇ ਦੇਖੀਆਂ ਨੇ, ਹਨਾ। ਸੋ ਉਹੀ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਵਾਂ। ਜੇ ਤੁਸੀਂ ਉਹ ਚੀਜ਼ਾਂ ਤੇ ਅਮਲ ਕਰ ਗਏ, ਫੋਲੋ ਕਰ ਗਏ ਉਹ ਗੱਲਾਂ ਨੂੰ, ਤਾਂ ਮੈਂ ਕਹਿੰਦਾ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਤੁਸੀਂ ਤੰਦਰੁਸਤ ਤੇ ਫਿੱਟ ਰਹੋਗੇ ਜੀ। ਦੇਖੋ, ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ, ਤਾਂ ਜਾਂ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਉਹ ਆਪਣੇ ਦਿਮਾਗ ਦੇ ਵਿੱਚ ਬਿਠਾ ਲਓ। ਜੇ ਤੁਸੀਂ ਉਹ ਤਿੰਨ ਚਾਰ ਚੀਜ਼ਾਂ ਨੂੰ ਤੁਸੀਂ ਆਪਣੇ ਦਿਮਾਗ ਦੇ ਵਿੱਚ ਬਿਠਾ ਲਿਆ ਨਾ, ਤੁਹਾਡਾ ਜਿਹੜਾ ਭਾਰ ਆ ਉਹ ਕਦੇ ਨਹੀਂ ਵਧੇਗਾ। ਦੇਖੋ, ਨੰਬਰ ਇੱਕ ਦੇ ਉੱਤੇ ਇਹ ਗੱਲ ਹੈਗੀ ਹੈ ਜੀ ਵੀ ਤੁਸੀਂ ਸਵਾਦ ਦੇ ਪਿੱਛੇ ਨਾ ਭੱਜੋ। ਅਸੀਂ ਲੋਕ ਪਤਾ ਕੀ ਕਰਦੇ ਹਾਂ, ਸਾਡੇ ਲੋਕ ਨੇ ਜਿਹੜੇ ਪਚਾਨਵੇਂ ਪਰਸੈਂਟ ਲੋਕ ਨੇ ਜਿਹੜੇ ਪਚਾਨਵੇਂ ਪਰਸੈਂਟ ਲੋਕ ਸਵਾਦ ਦੇ ਪਿੱਛੇ ਭੱਜਦੇ ਆ। ਉਹ ਸਵਾਦ ਭਾਲਦੇ ਆ ਵੀ ਯਾਰ ਸਾਨੂੰ ਸਵਾਦ ਮਿਲੇ ਖਾਣ ਪੀਣ ਦੇ ਵਿੱਚ, ਠੀਕ ਹੈ ਜੀ। ਜੇ ਤੁਸੀਂ ਸਵਾਦ ਦੇ ਪਿੱਛੇ ਭੱਜੋਗੇ ਨਾ, ਫਿਰ ਤੁਸੀਂ ਆਪਣੀ ਸਿਹਤ ਦਾ ਖਿਆਲ ਨਹੀਂ ਰੱਖ ਸਕਦੇ। ਜੇ ਤੁਸੀਂ ਸਵਾਦ ਦੇ ਪਿੱਛੇ ਭੱਜੋਗੇ, ਜੇ ਤੁਸੀਂ ਸਵਾਦ ਦੇ ਪਿੱਛੇ ਨਹੀਂ ਭੱਜੋਗੇ, ਫਿਰ ਤੁਹਾਡੀ ਸਿਹਤ ਆ ਜਿਹੜੀ ਬਿਲਕੁਲ ਠੀਕ ਰਹੇਗੀ ਤੇ ਤੁਹਾਡਾ ਭਾਰ ਆ ਜਿਹੜਾ ਉਹ ਕਦੇ ਨਹੀਂ ਵਧੇਗਾ, ਤੁਹਾਡਾ ਭਾਰ ਸਗੋਂ ਘਟੇਗਾ ਹੀ ਘਟੇਗਾ। ਜਿੰਨਾ ਤੁਸੀਂ ਸਿੰਪਲ ਜਿੰਨਾ ਤੁਸੀਂ ਸਿੰਪਲ ਤੇ ਤੁਸੀਂ ਸਾਦਾ ਭੋਜਨ ਖਾਓਗੇ ਨਾ ਤੇ ਫਿੱਕਾ ਭੋਜਨ ਖਾਓਗੇ ਤੁਸੀਂ, ਤੁਸੀਂ ਉਨੇ ਹੀ ਤੰਦਰੁਸਤ ਰਹੋਗੇ, ਉਨੇ ਹੀ ਜਵਾਨ ਰਹੋਗੇ, ਉਨੇ ਹੀ ਫਿੱਟ ਰਹੋਗੇ ਤੇ ਬਿਮਾਰੀਆਂ ਤੋਂ ਬਚੇ ਰਹੋਗੇ। ਅਸੀਂ ਬਿਮਾਰ ਕਿੱਦਾਂ ਹੁੰਦੇ ਹਾਂ, ਸਾਡਾ ਭਾਰ ਕਿਵੇਂ ਵੱਧਦਾ ਵਾ? ਜਦੋਂ ਅਸੀਂ ਸਵਾਦ ਦੇ ਪਿੱਛੇ ਪੈ ਜਾਂਦੇ ਹਾਂ ਵੀ ਜਿਹੜੇ ਅਸੀਂ ਆਹ ਚੀਜ਼ ਦਾ ਸਵਾਦ ਦੇਖਣਾ ਚਾਹੁੰਦੇ ਹਾਂ ਤੇ ਅਸੀਂ ਕਹਿੰਦੇ ਹਾਂ ਵੀ ਯਾਰ ਅਸੀਂ ਮਸਾਲੇ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਉਹ ਜ਼ਿਆਦਾ ਖਾਣਾ ਚਾਹੁੰਦੇ ਹਾਂ, ਅਸੀਂ ਮਿੱਠੀਆਂ ਚੀਜ਼ਾਂ ਜ਼ਿਆਦਾ ਖਾਣਾ ਚਾਹੁੰਦੇ ਹਾਂ, ਫਿਰ ਸਾਡਾ ਜਿਹੜਾ ਭਾਰ ਆ ਉਹ ਵਧਣਾ ਸ਼ੁਰੂ ਹੋ ਜਾਂਦਾ ਵਾ। ਜੇ ਤੁਸੀਂ ਇਹ ਚੀਜ਼ਾਂ ਨੂੰ ਛੱਡ ਕੇ ਤੁਸੀਂ ਸਿੰਪਲ, ਸਾਦਾ ਤੇ ਬਿਲਕੁਲ ਤੁਸੀਂ ਫਿੱਕਾ ਭੋਜਨ ਖਾਓਗੇ ਨਾ, ਫਿਰ ਤੁਸੀਂ ਦੇਖਿਓ ਯਾਰ ਤੁਹਾਨੂੰ ਰਿਜ਼ਲਟ ਆ ਜਿਹੜਾ ਬਹੁਤ ਹੀ ਜ਼ਿਆਦਾ ਮਿਲੇਗਾ। ਜੇ ਸਵਾਦ ਦੇ ਪਿੱਛੇ ਬਿਲਕੁਲ ਨਾ ਜਾਓ। ਹਾਂ, ਮੈਂ ਇਹ ਨਹੀਂ ਕਹਿੰਦਾ ਯਾਰ ਕੋਈ ਚੀਜ਼ ਤੁਸੀਂ ਨਾ ਖਾਓ, ਹਨਾ, ਖਾਓ, ਜੋ ਤੁਹਾਡਾ ਦਿਲ ਕਰਦਾ ਖਾਓ, ਪਰ ਉਹਨੂੰ ਸਿਰਫ ਉਹਦਾ ਸਵਾਦ ਦੇਖੋ। ਸਵਾਦ ਕਿੰਨਾ ਕੁ ਦੇਖਣਾ? ਮੰਨ ਕੇ ਚੱਲੋ ਤੁਹਾਡੇ ਕੋਲ ਅੱਧਾ ਕਿਲੋ ਰਸਗੁੱਲੇ ਪਏ ਆ ਉਦਾਹਰਨ ਵਜੋਂ, ਠੀਕ ਆ, ਤੁਹਾਡੇ ਕੋਲ ਅੱਧਾ ਕਿਲੋ ਰਸਗੁੱਲੇ ਪਏ ਆ, ਤੁਸੀਂ ਉਹਦਾ ਸਵਾਦ ਦੇਖਣਾ ਵਾ, ਵੱਧ ਤੋਂ ਵੱਧ ਤੁਸੀਂ ਅੱਧਾ ਰਸਗੁੱਲਾ ਖਾ ਲਓ, ਅੱਧਾ ਰਸਗੁੱਲਾ ਖਾ ਲਓ, ਉਹਦਾ ਸਵਾਦ ਤਾਂ ਉਨਾ ਹੀ ਰਹਿਣਾ ਵਾ ਜਿੰਨਾ ਅੱਧਾ ਕਿਲੋ ਰਸਗੁੱਲਿਆਂ ਦਾ ਜਾਂ ਗੁਲਾਬ ਜਾਮਣਾਂ ਦਾ ਸਵਾਦ ਆ, ਉਹ ਅੱਧੇ ਰਸਗੁੱਲੇ ਜਾਂ ਗੁਲਾਬ ਜਾਮਣ ਜਿੰਨਾ ਹੀ ਰਹਿਣਾ ਵਾ। ਜਾਂ ਉਹ ਇਹ ਤਾਂ ਹੈ ਨਹੀਂ ਵੀ ਤੁਸੀਂ ਅੱਧਾ ਜਿਹੜਾ ਤੁਸੀਂ ਰਸਗੁੱਲਾ ਜਾਂ ਫਿਰ ਗੁਲਾਬ ਜਾਮਣ ਖਾਧੀ ਆ ਉਹਦਾ ਸਵਾਦ ਹੋਰ ਆ, ਤੇ ਜਿਹੜੇ ਉਹ ਅੱਧਾ ਕਿਲੋ ਡੱਬੇ ਦੇ ਵਿੱਚ ਪਏ ਆ ਜਾਂ ਪਲੇਟ ਦੇ ਵਿੱਚ ਪਏ ਆ ਉਹਦਾ ਸਵਾਦ ਹੋਰ ਆ, ਹਨਾ? ਇੱਦਾਂ ਤਾਂ ਹੈ ਨਹੀਂ। ਜਿਹੜਾ ਰਸਗੁੱਲੇ ਦਾ ਜਾਂ ਗੁਲਾਬ ਜਾਮਣ ਦਾ ਜਦੋਂ ਤੁਸੀਂ ਖਾਧਾ ਉਹ ਸਵਾਦ ਵਾ, ਉਹੀ ਸਵਾਦ ਉਹਨਾਂ ਦਾ ਹੀ ਰਹਿਣਾ ਵਾ। ਚੀਜ਼ ਦਾ ਤੁਸੀਂ ਸਵਾਦ ਆ ਜਿਹੜਾ ਉਹ ਚੈੱਕ ਕਰੋ, ਠੀਕ ਹੈ ਜੀ। ਸੋ ਤੁਸੀਂ ਸਵਾਦ ਪਿੱਛੇ ਨਾ ਭੱਜੋ। ਜਿੰਨਾ ਤੁਸੀਂ ਸਵਾਦ ਪਿੱਛੇ ਭੱਜੋਗੇ ਉਨੇ ਤੁਸੀਂ ਆਪਣੀ ਸਿਹਤ ਨਾਲ ਤੁਸੀਂ ਖਿਲਵਾੜ ਕਰੋਗੇ, ਤੁਸੀਂ ਆਪਣੀ ਸਿਹਤ ਨੂੰ ਉਨਾ ਤੁਸੀਂ ਖਰਾਬ ਕਰੋਗੇ। ਸੋ ਸਵਾਦ ਨੂੰ ਛੱਡ ਦਿਓ। ਹਾਂ, ਜੇ ਤੁਹਾਡਾ ਦਿਲ ਕਰਦਾ ਹਰ ਇੱਕ ਚੀਜ਼ ਖਾਓ, ਹਰ ਇੱਕ ਚੀਜ਼ ਖਾਓ ਜੋ ਤੁਹਾਡਾ ਦਿਲ ਕਰਦਾ ਵਾ, ਪਰ ਉਹਦਾ ਸਿਰਫ ਸਵਾਦ ਹੀ ਚੈੱਕ ਕਰੋ ਵੀ ਇੰਨਾ ਕੁ ਸਵਾਦ ਦੇਖਣਾ ਵਾ ਵੀ ਇਹ ਕਿੱਦਾਂ ਦਾ, ਤੇ ਛੱਡ ਦਿਓ ਉਹਨੂੰ। ਤੁਸੀਂ ਕੀ ਕਰਦੇ ਹੋ, ਜੇ ਕੋਈ ਚੀਜ਼ ਖਾਣ ਲੱਗਦੇ ਹੋ, ਮੰਨ ਕੇ ਚਲੋ ਤੁਹਾਨੂੰ ਕੌਲੀ ਭਰ ਕੇ ਰਸਮਲਾਈ ਦੀ ਦਿੱਤੀ ਆ, ਤੁਸੀਂ ਇੱਕ ਚਮਚ ਖਾਂਦੇ ਹੋ, ਉਹਨੂੰ ਸਾਰੀ ਨੂੰ ਹੀ ਲਪੇਟ ਦਿੰਦੇ ਹੋ, ਹਨਾ, ਉਹ ਜਾ ਕੇ ਫਿਰ ਸਾਡਾ ਨੁਕਸਾਨ ਕਰਦੀ ਆ। ਤੁਸੀਂ ਇੱਕ ਚਮਚ ਖਾਧਾ, ਬਸ ਛੱਡ ਦਿਓ, ਹਾਂ ਦੇਖ ਲੈ ਵੀ ਸਵਾਦ ਬਹੁਤ ਵਧੀਆ ਵਾ, ਛੱਡ ਦਿਓ ਉਹਨੂੰ, ਠੀਕ ਹੈ ਜੀ। ਤੇ ਤੁਸੀਂ ਆਪਣੀ ਸਬਜ਼ੀਆਂ ਜੋ ਵੀ ਬਣਾਉਂਦੇ ਹੋ ਉਹਦੇ ਵਿੱਚ ਤੇਲ ਦੀ ਵਰਤੋਂ ਘੱਟ ਤੋਂ ਘੱਟ ਕਰੋ। ਜਿੰਨਾ ਘੱਟ ਤੋਂ ਘੱਟ ਤੇਲ ਪਾਉਂਗੇ ਉਹ ਤੁਹਾਡੇ ਸਿਹਤ ਲਈ ਉਨਾ ਹੀ ਜ਼ਿਆਦਾ ਵਧੀਆ ਵਾ, ਠੀਕ ਹੈ ਜੀ। ਤੇ ਆਪਣੀ ਸਬਜ਼ੀਆਂ ਦੇ ਵਿੱਚ ਮਸਾਲੇ ਆ ਜਿਹੜੇ ਉਹ ਵੀ ਘੱਟ ਪਾਉਣ ਦੀ ਕੋਸ਼ਿਸ਼ ਕਰੋ। ਤੁਸੀਂ ਕੀ ਕਰਦੇ ਹੋ, ਤੁਸੀਂ ਕਹਿੰਦੇ ਹੋ ਯਾਰ ਸਾਨੂੰ ਚਟਪਟਾ ਖਾਣ ਦੀ ਆਦਤ ਆ, ਚਟਪਟਾ ਖਾਣ ਦੀ ਆਦਤ ਆ, ਤੁਸੀਂ ਮਸਾਲੇ ਵਗੈਰਾ ਤੁਸੀਂ ਵੱਧ ਪਾ ਲੈਂਦੇ ਹੋ, ਬਟ ਸਾਡੀ ਜਿਹੜੀ body ਆ, ਸਾਡਾ ਜਿਹੜਾ ਸਰੀਰ ਆ ਨਾ, ਜਿਹੜੀ ਸਾਡੀ ਇਮਿਊਨਿਟੀ ਆ, ਉਹ ਚੀਜ਼ ਅਸੈਪਟ ਨਹੀਂ ਕਰਦੀ ਹੈਗੀ ਜ਼ਿਆਦਾ ਮਸਾਲੇ ਵਾਲੀ। ਜਿੰਨੇ ਤੁਸੀਂ ਮਸਾਲੇ ਜ਼ਿਆਦਾ ਖਾਓਗੇ ਉਨੇ ਤੁਹਾਡੇ ਲੀਵਰ ਦੇ ਉੱਤੇ ਇਫੈਕਟ ਪਾਉਣਾ ਵਾ, ਤੁਹਾਡੇ ਲੀਵਰ ਨੂੰ ਖਰਾਬ ਕਰਨਾ ਵਾ। ਜਿੰਨੇ ਜ਼ਿਆਦਾ ਤੁਸੀਂ ਮਸਾਲੇ ਖਾਓਗੇ ਉਹਨੇ ਤੁਹਾਡੇ ਲੀਵਰ ਦੇ ਉੱਤੇ ਇਫੈਕਟ ਪਾਉਣਾ ਵਾ, ਤੁਹਾਡੇ ਗੁਰਦਿਆਂ ਦੇ ਉੱਤੇ ਇਫੈਕਟ ਪਾਉਣਾ ਵਾ, ਤੁਹਾਡੀ ਪੂਰੀ body ਦੇ ਉੱਤੇ ਉਹਨੇ ਇਫੈਕਟ ਪਾ ਦੇਣਾ, ਅੰਦਰ ਉਹਨੇ ਸਾੜ ਪਾਉਣਾ ਪੂਰਾ ਤੁਹਾਡੇ ਅੰਦਰ ਜਾ ਕੇ, ਪਰ ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ, ਠੀਕ ਹੈ ਜੀ। ਜਿੰਨੇ ਜ਼ਿਆਦਾ ਤੁਸੀਂ ਵੱਧ ਤੋਂ ਵੱਧ ਮਸਾਲੇ ਵਾਲੀ ਚੀਜ਼ਾਂ ਖਾਓਗੇ ਤੁਸੀਂ ਆਪਣੀ ਸਿਹਤ ਨੂੰ ਉਨਾ ਹੀ ਖਰਾਬ ਕਰੋਗੇ। ਤੁਸੀਂ ਫਿਰ ਤੁਸੀਂ ਡਾਕਟਰ ਕੋਲ ਭੱਜੇ ਜਾਂਦੇ ਜੀ, ਸਾਨੂੰ ਲੂਜ਼ ਮੋਸ਼ਨ ਲੱਗ ਗਏ ਜੀ, ਸਾਡਾ ਢਿੱਡ ਖਰਾਬ ਹੋ ਗਿਆ ਜੀ, ਸਾਡੇ ਇੱਥੇ ਜਲਣ ਹੁੰਦੀ ਆ, ਸਾਡੇ ਇੱਥੇ ਜਲਣ ਹੁੰਦੀ ਆ। ਉਹ ਤਾਂ ਹੀ ਹੁੰਦੀ ਆ ਜਿੰਨਾ ਤੁਸੀਂ ਸਾਦਾ ਭੋਜਨ ਖਾਓਗੇ, ਜਿੰਨਾ ਤੁਸੀਂ ਸਾਦਾ ਭੋਜਨ ਖਾਓਗੇ, ਜਿੰਨਾ ਤੁਸੀਂ ਫਿੱਕਾ ਭੋਜਨ ਖਾਓਗੇ, ਹਨਾ, ਤੇ ਉਨੇ ਹੀ ਤੁਸੀਂ ਸਿਹਤਮੰਦ ਰਹੋਗੇ। ਇੱਕ ਕੋਸ਼ਿਸ਼ ਇਹ ਕਰਿਆ ਕਰੋ, ਇਹ ਨਾ ਰਿਵਾਜ ਹੁਣ ਬਹੁਤ ਜ਼ਿਆਦਾ ਚੱਲ ਗਿਆ, ਜਦੋਂ ਵੀ ਤੁਸੀਂ ਖਾਣਾ ਖਾਣਾ ਨਾ ਤਾਂ ਕੋਸ਼ਿਸ਼ ਕਰਿਆ ਕਰੋ ਵੀ ਯਾਰ ਮੈਂ ਤਾਜ਼ਾ ਖਾਣਾ ਬਣਾ ਕੇ ਖਾਵਾਂ, ਤਾਜ਼ਾ ਖਾਣਾ ਬਣਾ ਕੇ ਖਾਓ। ਤੁਸੀਂ ਲੋਕ ਕੀ ਕਰਦੇ ਹੋ, ਹੁਣ ਮੈਂ ਦੇਖਿਆ ਬਹੁਤ ਜ਼ਿਆਦਾ ਮਤਲਬ ਰਿਵਾਜ ਹੀ ਚੱਲ ਗਿਆ, ਤੁਸੀਂ ਕੀ ਕਰਦੇ ਹੋ, ਸਵੇਰੇ ਸਬਜ਼ੀ ਬਣਾਈ ਅੱਜ, ਉਹ ਕੱਲ੍ਹ ਸ਼ਾਮ ਤੱਕ ਚੱਲੇਗੀ, ਯਾਨੀ ਕਿ ਚੌਵੀ ਘੰਟੇ ਚੌਵੀ ਘੰਟੇ ਤੁਹਾਡੀ ਸਬਜ਼ੀ ਨੂੰ ਪਈ ਹੋਈ ਨੂੰ ਹੋ ਗਏ, ਤੁਸੀਂ ਉਹਨੂੰ ਹੀ ਖਾਈ ਜਾਓਗੇ। ਸਵੇਰੇ ਵੀ ਖਾਧੀ, ਦੁਪਹਿਰੇ ਵੀ ਖਾਧੀ, ਕੱਲ੍ਹ ਅੱਜ ਸ਼ਾਮੀ ਵੀ ਖਾਧੀ, ਕੱਲ੍ਹ ਸਵੇਰੇ ਜਿਹੜੀ ਬਚ ਗਈ ਥੋੜ੍ਹੀ, ਤੁਸੀਂ ਕਹਿੰਦੇ ਯਾਰ ਇਹ ਵੀ ਖਾ ਲਈਏ। ਫਿਰ ਉਸ ਤੋਂ ਬਾਅਦ ਕੀ ਕਰਦੇ ਹੋ? ਮੰਨ ਕੇ ਚੱਲੋ ਤੁਸੀਂ ਘਰਾਂ ਦੇ ਵਿੱਚ ਦਾਲ ਵਗੈਰਾ ਬਣਾਈ ਆ, ਹਨਾ, ਦਾਲ ਵਗੈਰਾ ਬਣਾ ਕੇ ਤੁਸੀਂ ਕੀ ਕਰਦੇ ਹੋ, ਜਿਹੜੀ ਉਹ ਦਾਲ ਵਗੈਰਾ ਬਚਦੀ ਆ, ਹਨਾ, ਤੁਸੀਂ ਕੀ ਕਹਿੰਦੇ ਹੋ, ਇਹਨੂੰ ਆਟੇ ਦੇ ਵਿੱਚ ਗੁੰਨ ਦੋ। ਦੋ ਦਿਨ ਤਾਂ ਤੁਸੀਂ ਦਾਲ ਦੇ ਊਂ ਖਾਧੇ, ਤੁਸੀਂ ਦੋ ਦਿਨ ਤੁਹਾਡੇ ਕੋਲ ਦਾਲ ਪਈ ਰਹੀ, ਤੀਜੇ ਦਿਨ ਤੁਸੀਂ ਦਾਲ ਦਾ ਕੀ ਕੀਤਾ, ਆਟੇ ਦੇ ਵਿੱਚ ਗੁੰਨਤਾ ਤੇ ਉਹਦੇ ਤੁਸੀਂ ਪਰੌਂਠੇ ਬਣਾ ਕੇ ਖਾ ਗਏ। ਉਹ ਦੇਖ ਲਓ ਯਾਰ, ਚੌਵੀ ਘੰਟੇ ਪਈ ਰਹੀ ਆ, ਅਠਤਾਲੀ ਘੰਟੇ ਪਈ ਰਹੀ, ਛੱਤੀ ਘੰਟੇ ਪਈ ਰਹੀ, ਤੇ ਉਹਦੇ ਵਿੱਚ ਕਿੰਨੇ ਕੀਟਾਣੂ ਆ ਗਏ ਹੋਣਗੇ, ਹਨਾ। ਜਦੋਂ ਤੁਹਾਡੇ ਸਰੀਰ ਦੇ ਵਿੱਚ ਜਾਣਗੇ, ਤੁਹਾਡੇ ਸਰੀਰ ਨੂੰ ਖਰਾਬ ਨਹੀਂ ਕਰਨਗੇ? ਸੋ ਇਸ ਕਰਕੇ ਜਦੋਂ ਵੀ ਖਾਣਾ ਖਾਣਾ ਵਾ, ਜਦੋਂ ਵੀ ਖਾਣਾ ਖਾਣਾ ਵਾ, ਹਮੇਸ਼ਾ ਤਾਜ਼ਾ ਬਣਾ ਕੇ ਖਾਣਾ, ਤਾਜ਼ਾ ਖਾਣਾ ਬਣਾ ਕੇ ਖਾਓ। ਫਿਰ ਤੁਸੀਂ ਦੇਖੋ ਤੁਹਾਡੀ ਸਿਹਤ ਦੇਖੋ ਕਿੰਨੀ ਸਹੀ ਹੋ ਜਾਏਗੀ, ਤੁਸੀਂ ਕਿੰਨੇ ਬਿਮਾਰੀਆਂ ਤੋਂ ਬਚ ਜਾਓਗੇ। ਹਮੇਸ਼ਾ ਤਾਜ਼ਾ ਖਾਣਾ ਖਾਓ, ਥੋੜ੍ਹਾ ਖਾਣਾ ਖਾਓ, ਸਾਦਾ ਖਾਓ, ਫਿੱਕਾ ਖਾਓ, ਉਨੇ ਤੁਸੀਂ ਸਿਹਤਮੰਦ ਰਹੋਗੇ। ਤੁਸੀਂ ਲੋਕ ਪਤਾ ਕੀ ਕਰਦੇ ਹੋ? ਤੁਸੀਂ ਲੋਕ ਕਰਦੇ ਹੋ, ਤੁਸੀਂ ਜਿਊਣ ਲਈ ਨਹੀਂ ਖਾਂਦੇ ਹੈਗੇ, ਤੁਸੀਂ ਜ਼ਿੰਦਗੀ ਜਿਊਣ ਲਈ ਨਹੀਂ ਖਾਣਾ ਖਾਂਦੇ ਹੈਗੇ, ਤੁਸੀਂ ਖਾਣ ਲਈ ਜਿਉਂਦੇ ਹੋ ਵੀ ਯਾਰ ਅਸੀਂ ਆਹ ਵੀ ਖਾਵਾਂਗੇ, ਆਹ ਵੀ ਖਾਵਾਂਗੇ। ਤੁਸੀਂ ਖਾਣ ਲਈ ਜਿਉਂਦੇ ਹੋ, ਜ਼ਿੰਦਗੀ ਜਿਊਣ ਲਈ ਨਹੀਂ ਖਾਂਦੇ ਹੈਗੇ। ਸੋ ਇਹ ਗੱਲ ਗਲਤ ਆ। ਆਪਾਂ ਜ਼ਿੰਦਗੀ ਜਿਊਣ ਲਈ ਖਾਣਾ ਖਾਣਾ ਵਾ, ਨਾ ਕਿ ਖਾਣ ਲਈ ਜਿਊਣਾ ਹੈਗਾ ਆਪਾਂ, ਹਨਾ। ਸੋ ਇਹ ਛੋਟੀਆਂ ਛੋਟੀਆਂ ਗੱਲਾਂ ਨੇ, ਤੇ ਜੇ ਤੁਸੀਂ ਇਹਨਾਂ ਨੂੰ ਫੋਲੋ ਕਰ ਗਏ, ਹਨਾ, ਅੱਜ ਜੋ ਮੈਂ ਤੁਹਾਨੂੰ ਦੱਸਿਆ ਵਾ, ਤਾਂ ਮੈਂ ਕਹਿੰਦਾ ਯਾਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਿਲਕੁਲ ਤੰਦਰੁਸਤ ਰਹੋਗੇ, ਫਿੱਟ ਰਹੋਗੇ ਤੁਸੀਂ। ਤੇ ਇਹਦੇ ਨਾਲ ਦੋ ਤਿੰਨ ਗੱਲਾਂ ਹੋਰ ਨੇ। ਇੱਕ ਤਾਂ ਤੁਸੀਂ ਡੇਲੀ workout ਜ਼ਰੂਰ ਕਰਿਆ ਕਰੋ ਯਾਰ, ਕਸਰਤ ਵਗੈਰਾ, ਵਰਜਿਸ਼ ਵਗੈਰਾ ਜ਼ਰੂਰ ਕਰਿਆ ਹੀ ਕਰੋ। ਅੱਜ ਦੇ ਸਮੇਂ ਦੇ ਵਿੱਚ ਲੋਕ ਨਾ ਸਾਰੇ ਪੈਸੇ ਦੇ ਪਿੱਛੇ ਭੱਜੀ ਜਾਂਦੇ ਆ ਵੀ ਯਾਰ ਮੈਂ ਪੈਸਾ ਕਮਾ ਲਾ, ਪੈਸਾ ਕਮਾ ਲਾ, ਅੱਠ ਘੰਟੇ ਡਿਊਟੀ ਕਰ ਲਈ, ਬਾਰਾਂ ਘੰਟੇ ਡਿਊਟੀ ਕਰ ਲਈ, ਚੌਵੀ ਘੰਟੇ ਡਿਊਟੀ ਕਰ ਲਈ, ਹਨਾ। ਤੁਸੀਂ ਪੈਸੇ ਦੇ ਪਿੱਛੇ ਭੱਜੀ ਜਾਂਦੇ ਹੋ, ਆਪਣੀ ਸਿਹਤ ਲਈ, ਆਪਣੀ ਸਰੀਰ ਲਈ ਤੁਸੀਂ ਇੱਕ ਘੰਟਾ ਵੀ ਨਹੀਂ ਕੱਢਦੇ ਹੈਗੇ। ਜੇ ਤੁਸੀਂ ਆਪਣੇ ਸਰੀਰ ਲਈ, ਆਪਣੀ ਸਿਹਤ ਲਈ ਤੁਸੀਂ ਇੱਕ ਘੰਟਾ ਨਹੀਂ ਕੱਢ ਸਕਦੇ, ਫਿਰ ਤੁਸੀਂ ਇਨਸਾਨ ਕਾਹਦੇ ਹੋ? ਮੰਨ ਕੇ ਚੱਲੋ ਤੁਸੀਂ ਪੰਜ ਸਾਲ ਲਗਾਤਾਰ ਦਿਨ ਰਾਤ ਕੰਮ ਕੀਤਾ ਤੇ ਪੰਜ ਸਾਲ ਦੇ ਵਿੱਚ ਤੁਸੀਂ ਅੱਸੀ ਲੱਖ ਜਾਂ ਫਿਰ ਇੱਕ ਕਰੋੜ ਰੁਪਈਆ ਕਮਾ ਲਿਆ। ਛੇਵੇਂ ਸਾਲ ਤੁਸੀਂ ਬਿਮਾਰ ਹੋ ਗਏ, ਛੇਵੇਂ ਸਾਲ ਤੁਸੀਂ ਬਿਮਾਰ ਹੋ ਗਏ, ਤੁਸੀਂ ਤਿੰਨ ਤੋਂ ਚਾਰ ਮਹੀਨੇ ਹਸਪੀਟਲ ਦੇ ਵਿੱਚ ਪਏ ਰਹੇ ਤੇ ਤੁਹਾਡੇ ਸਰੀਰ ਦੇ ਉੱਤੇ ਸੱਤਰ ਲੱਖ ਰੁਪਈਆ ਲੱਗ ਗਿਆ ਜੀ, ਸੱਤਰ ਲੱਖ ਰੁਪਈਆ। ਤੇ ਤੁਸੀਂ ਇੱਕ ਕਰੋੜ ਕਮਾਇਆ ਸੀ, ਸੱਤਰ ਲੱਖ ਤਾਂ ਤੁਸੀਂ ਦੋ ਤਿੰਨ ਮਹੀਨੇ ਦੇ ਵਿੱਚ ਹੀ ਦੇਤਾ, ਪਿੱਛੇ ਕੀ ਬਚਿਆ? ਕੁਛ ਵੀ ਨਹੀਂ ਬਚਿਆ ਪਿੱਛੇ। ਸੋ ਇਸ ਕਰਕੇ ਆਪਣੇ ਸਰੀਰ ਲਈ, ਆਪਣੀ ਸਿਹਤ ਲਈ ਇੱਕ ਘੰਟਾ ਜ਼ਰੂਰ ਕੱਢੋ। ਜੇ ਤੁਸੀਂ ਆਪਣੇ ਸਰੀਰ ਲਈ, ਆਪਣੀ ਸਿਹਤ ਲਈ ਇੱਕ ਘੰਟਾ ਕੱਢੋਗੇ ਨਾ, ਤਾਂ ਤੁਹਾਡੀ ਸਿਹਤ ਵੀ ਠੀਕ ਰਹੇਗੀ ਤੇ ਜਿਹੜਾ ਪੰਜ ਛੇ ਸਾਲਾਂ ਦੇ ਵਿੱਚ ਤੁਸੀਂ ਇੱਕ ਕਰੋੜ ਰੁਪਈਆ ਕਮਾਇਆ ਸੀ, ਉਹ ਵੀ ਤੁਹਾਡਾ ਹੀ ਰਹੇਗਾ। ਠੀਕ ਹੈ ਜੀ। ਸੋ ਕਸਰਤ ਸਵੇਰੇ ਉੱਠਣ ਸਾਰ ਜ਼ਰੂਰ ਕਰਿਆ ਕਰੋ, ਤਾਜ਼ਾ ਭੋਜਨ ਖਾਓ, ਸਾਦਾ ਭੋਜਨ ਖਾਓ, ਫਿੱਕਾ ਭੋਜਨ ਖਾਓ, ਤਾਂ ਤੁਸੀਂ ਫਿੱਟ ਰਹੋਗੇ। ਸਵਾਦ ਦੇ ਪਿੱਛੇ ਨਾ ਭੱਜੋ। ਜਿੰਨਾ ਸਵਾਦ ਦੇ ਪਿੱਛੇ ਤੁਸੀਂ ਭੱਜੋਗੇ, ਉਨੇ ਤੁਸੀਂ ਆਪਣੀ ਜ਼ਿੰਦਗੀ ਨੂੰ ਖਰਾਬ ਕਰੋਗੇ, ਉਨੇ ਤੁਸੀਂ ਮੋਟਾਪੇ ਵੱਲ ਵੱਧਦੇ ਜਾਓਗੇ ਤੇ ਬਿਮਾਰੀਆਂ ਵੱਲ ਤੁਸੀਂ ਵੱਧਦੇ ਜਾਓਗੇ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਹੈ ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਹੈ ਜਿਹੜੀ ਕਿਵੇਂ ਦੀ ਲੱਗੀ ਹੈ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਮੈਨੂੰ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।